ਸਿਰਫ ਦੇਸ਼ ਦੇ ਅੰਦਰ ਜਿਸ ਤਰ੍ਹਾਂ ਦੇ ਇਹ ਭ੍ਰਿਸ਼ਟ ਲੋਕ ਕਾਬਜ ਹੋ ਗਏ ਨੇ, ਚਾਹੇ ਪ੍ਰਸ਼ਾਸਨ 'ਚ ਨੇ, ਚਾਹੇ ਰਾਜਨੀਤੀ ਦੇ ਵਿੱਚ ਨੇ, ਇਹ ਲੋਕਾਂ ਨੂੰ ਕੀੜੇ ਮਕੌੜੇ ਸਮਝਦੇ ਨੇ। ਲੋਕਾਂ ਨੂੰ ਸਮਝਦੇ ਨੇ ਮਰ ਗਿਆ ਤਾਂ ਸਰ ਗਿਆ ਹੈ, ਤੇ ਲੋਕਾਂ ਨੂੰ ਇਸ ਭਰਮ 'ਚ ਪਾ ਦੇਣਾ ਇਹ ਰੱਬ ਦਾ ਭਾਣਾ ਸੀ, ਤੁਹਾਡੀ ਸੇਵਾ 'ਚ ਕਮੀ ਰਹਿ ਗਈ, ਤੁਸੀਂ ਸੱਚੇ ਮਨ ਨਾਲ ਨਹੀਂ ਗਏ। ਪਰ ਇਸ ਧਰਮ ਦੀ ਆੜ ਹੇਠ ਇਹਨਾਂ ਨੇ ਆਪਣੀਆਂ ਨਲਾਇਕੀਆਂ ਛੁਪਾ ਲੈਣੀਆਂ।
ਪ੍ਰਧਾਨ ਜੀ, ਅ, ਤੁਹਾਨੂੰ ਨਹੀਂ ਲੱਗਦਾ ਸਥਾਨਕ ਜਿਹੜੀ ਪੁਲਿਸ ਹੈ, ਜਿਹੜੇ ਐਮਐਲਏ ਸਾਹਿਬ ਨੇ ਜੀ, ਉਹਨਾਂ ਦੇ ਉੱਤੇ ਵੀ ਪਰਚਾ ਦਰਜ ਹੋਣਾ ਚਾਹੀਦਾ ਜੀ, ਇਹ ਦਸ ਬੰਦੇ ਜਿਹੜੇ ਵਿਚਾਰੇ?
ਬਿਲਕੁਲ ਹੋਣਾ- ਬਿਲਕੁਲ ਹੋਣਾ ਚਾਹੀਦਾ ਜੀ, ਐਸਐਸਪੀ ਤੇ ਹੋਣਾ ਚਾਹੀਦਾ, ਕਿਉਂਕਿ ਹਾਈ ਕੋਰਟ ਦੀਆਂ ਸਖਤ ਇੰਸਟਰਕਸ਼ਨਾਂ ਨੇ ਔਰ ਐਸਐਸਪੀ ਖੰਨਾ ਨੇ ਅੱਜ ਤੱਕ ਇੱਕ ਵੀ ਚਲਾਨ ਨਹੀਂ ਕੱਟਿਆ। ਜਿਹੜੇ ਮਾਲ ਢੋਣ ਲਈ ਵਹੀਕਲ ਨੇ, ਉਹਨਾਂ 'ਚ ਓਵਰਲੋਡ ਸਮਾਨ ਨਹੀਂ ਜਾ ਸਕਦਾ, ਸਵਾਰੀਆਂ ਲਈ ਨਹੀਂ ਵਰਤੇ ਜਾ ਰਹੇ। ਹੁਣ ਆਪਾਂ ਆਏ ਆ ਖੰਨੇ ਤੋਂ ਅ, ਰਾੜਾ ਪੈਲ ਤੋਂ ਜਗੇੜੇ ਤੱਕ, ਟਰੈਕਟਰ, ਟਰੈਲੀਆਂ, ਛੋਟੇ ਹਾਥੀ, ਮਹਿੰਦਰਾ, ਬਲੈਰੋ, ਪਤਾ ਨਹੀਂ ਕੀ ਕੁਛ ਹੈ, ਡਬਲ ਡਬਲ ਛੱਤ ਵਾਲੇ ਭਰੇ ਜਾ ਰਹੇ ਨੇ। ਕੱਲ੍ਹ ਦੇ ਹਜੇ ਤੱਕ ਪ੍ਰਸ਼ਾਸਨ ਜਾਗਿਆ ਨਹੀਂ, ਕਿਸੇ ਨੂੰ ਰੋਕਿਆ ਨਹੀਂ, ਕਿਸੇ ਦਾ ਚਲਾਨ ਨਹੀਂ ਕੱਟਿਆ, ਕਿਉਂਕਿ ਉਹ ਧਰਮ ਦਾ ਡੰਡਾ ਵੱਡਾ ਸਮਝਦੇ ਨੇ, ਇਨਸਾਨੀਅਤ ਦਾ ਡੰਡਾ ਸਮਝਦੇ ਨੇ ਛੋਟਾ। ਉਹ ਧਰਮ ਦੇ ਠੇਕੇਦਾਰਾਂ ਤੋਂ ਡਰਦੇ ਨੇ ਔਰ ਸੰਵਿਧਾਨ ਔਰ ਕਾਨੂੰਨ ਦੇ ਅਕੋਰਡਿੰਗ ਕਾਰਵਾਈ ਨਹੀਂ ਕਰ ਰਹੇ। ਇਸ ਲਈ ਜੇ ਇੱਥੇ ਦੇਸ਼ ਦੇ ਅੰਦਰ ਕਾਨੂੰਨ ਔਰ ਸੰਵਿਧਾਨ ਦਾ ਰਾਜ ਹੁੰਦਾ, ਉਹਨੂੰ ਐਸਐਸਪੀ ਸਸਪੈਂਡ ਹੋਣੀ ਸੀ, ਐਸਐਚਓ ਡੀਐਸਪੀ ਤੇ ਕਾਰਵਾਈ ਹੋਣੀ ਚਾਹੀਦੀ ਸੀ, ਐਸਡੀਐਮ ਇੱਥੋਂ ਤਬਾਦਲਾ ਹੋਣਾ ਚਾਹੀਦਾ ਸੀ, ਸਾਰੇ ਅਧਿਕਾਰੀਆਂ ਤੇ ਕਾਰਵਾਈ ਹੋਣੀ ਚਾਹੀਦੀ ਸੀ, ਪੀਡਬਲਯੂਡੀ ਦੀ ਨਹਿਰੀ ਵਿਭਾਗ ਤੇ ਵੀ ਕਾਰਵਾਈ ਹੋਣੀ ਚਾਹੀ- ਚਾਹੀਦੀ ਸੀ। ਪਰ ਇਹ ਲੋਕ ਸਿਰਫ ਕੱਲ੍ਹ ਇੱਕ ਆਪਣਾ ਲੀਪਾ ਪੋਚੀ ਕਰਕੇ ਆਪਣੀਆਂ ਵੱਡੀਆਂ ਕੋਠੀਆਂ, ਕਾਰ ਏਸੀ ਜਾ ਕੇ ਬੈਠ ਗਏ ਨੇ। ਲੋਕ ਮਰਨ, ਖਪਣ, ਜਿੱਥੇ ਮਰਜ਼ੀ ਖੂਹ 'ਚ ਗਿਰਨ, ਇਹਨਾਂ ਨੂੰ ਕੋਈ ਮਤਲਬ ਨਹੀਂ ਹੈ।
ਪ੍ਰਧਾਨ ਜੀ, ਐਮਐਲਏ ਸਾਹਿਬ ਦੀ ਇੱਕ ਅ, ਪੋਸਟ ਪਾਈ ਹੋਈ ਸੀ ਫੇਸਬੁੱਕ ਦੇ ਉੱਪਰ, ਜਿਹਦੇ ਉੱਪਰ ਉਹਨਾਂ ਨੇ ਲਿਖਿਆ ਹੋਇਆ ਸੀ ਕਿ ਉੱਥੇ ਐਕਸੀਡੈਂਟ ਹੋ ਗਿਆ ਆ। ਕੀ ਚੇਅਰਮੈਨ ਸਾਹਿਬ ਨੂੰ ਪਹਿਲਾਂ ਨਹੀਂ ਕੁਝ ਨਜ਼ਰ ਆਇਆ ਹੈਗਾ ਵੀ ਜਿਹੜਾ ਇੰਨੇ ਜ਼ਿਆਦਾ ਮਾੜੇ ਹਾਲਾਤ ਬਣੇ ਪਏ ਨੇ ਨਹਿਰ ਦੇ ਨਾਲ ਨਾਲ, ਅ, ਕਿਤੇ ਵੀ ਕੋਈ ਸੇਫਟੀ ਨਹੀਂ ਹੈ ਕੱਲ੍ਹ ਦੇ ਉੱਥੇ? ਉਹ- ਉਹ- ਹੁਣ ਕਿ- ਹੁਣ ਇਹ ਕੀ ਕੀ ਸਮਝਦੇ ਹੋ ਤੁਸੀਂ, ਕੀ ਗੈਸ ਲਾਉਂਦੇ ਹੋ ਇਹਨਾਂ ਗੱਲਾਂ ਤੋਂ?
ਚੇਅਰਮੈਨ ਨੂੰ ਕਿਹੜਾ ਅਹ, ਉਹ ਡੋਂਕਰ ਆ ਜਾਂ ਉਹ ਤਾ- ਤਾਰੀ ਲਗਾਉਣੀ ਆਉਂਦੀ ਹੈ? ਉਹ ਤਾਂ ਰਾਜਨੀਤੀ ਕਰਨ ਆਏ ਸੀ, ਪਹੁੰਚ ਗਏ। ਰੈਸਕਿਊ ਲੋਕਾਂ ਦੀ, ਜਿਵੇਂ ਮੈਂ ਖਬਰਾਂ ਪੜ੍ਹੀਆਂ ਨੇ, ਲੋਕਾਂ ਦੀ ਆਵਾਜ਼ ਸੁਣੀ ਹੈ, ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਨੇ ਕੋਈ ਰੈਸਕਿਊ ਨਹੀਂ ਕਰਿਆ। ਲੋਕਾਂ ਨੇ ਆ ਕੇ ਬੰਦੇ ਕੱਢੇ ਨੇ। ਲੋਕਾਂ ਨੇ ਧਰਨਾ ਧਰਨਾ ਦੇਣ ਲੱਗੇ ਸੀ, ਉਹਦੀ ਬਜਾਏ ਲੋਕ ਕਹਿੰਦੇ ਲੋਕ ਪਰੇਸ਼ਾਨ ਹੋਣਗੇ, ਲੱਭੋ। ਆ ਹੁਣ ਵੀ ਅਜੇ ਤੱਕ ਸਾਡੇ ਦੇਸ਼ ਦਾ ਸਿਸਟਮ ਇੰਨਾ ਨਿਕੰਮਾ, ਹਜੇ ਤੱਕ ਕਿਸ਼ਤੀਆਂ ਆਈ ਜਾਂਦੇ ਨੇ, ਅਸੀਂ ਸੋਲਾਂ ਲਾਸ਼ਾਂ ਲੱਭ ਨਹੀਂ ਸਕੇ। ਦੂਜੀ ਗੱਲ, ਮੇਰੀ ਬੇਨਤੀ ਹੈ, ਇਹ ਜਿਹੜੇ ਲੋਕ ਜਾ ਵੀ ਰਹੇ ਨੇ, ਇਹ ਸਾਰੀ ਗਰੀਬ ਜਨਤਾ, ਐਸਸੀ, ਐਸਟੀ, ਓਬੀਸੀ ਲੋਕ ਨੇ।